ਦੋ ਸੀ ਬਸ, ਉਹ ਇੱਕ ਤਾਂ ਸਨੀ ਦਿਓਲ ਨੇ ਸਾਫ਼ ਕਰਤਾ। ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ, ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ ਰਹਿੰਦਾ, ਗੁਰਦਾਸਪੁਰ 'ਚ ਕੋਈ ਨਲਕਾ ਲਵਾਇਆ ਨਹੀਂ। ਭਾਈ ਐ ਨਹੀਂ ਚੱਲਦਾ ਹੁੰਦਾ ਕੰਮ, ਇਹਦੇ ਵਾਸਤੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ, ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ। ਇਹ ਕੋਈ ਨੌ ਤੋਂ ਪੰਜ ਵਾਲੀ ਜੌਬ ਨਹੀਂ ਹੈਗੀ ਵੀ ਨੌ ਵਜੇ ਦਫ਼ਤਰ ਜਾਓ, ਪੰਜ ਵਜੇ ਆ ਜਾਓ। ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ, ਮੇਰਾ ਪੁੱਤ ਬਿਮਾਰ ਪਿਆ, ਮੈਨੂੰ ਹਸਪਤਾਲ 'ਚ ਕੋਈ ਮੇਰਾ ਇਲਾਜ ਕਰੋ। ਕੀ ਪਤਾ ਕਦੋਂ ਪੁੰਨ ਖੱਟਿਆ, ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ। ਮੈਂ ਤਾਂ ਵਿਧਾਨ ਸਭਾ 'ਚ ਜਿੰਦਾ ਜਿੰਦਾ ਲੈ ਗਿਆ ਸੀ, ਮੈਂ ਕਿਹਾ ਇਹਨਾਂ ਨੂੰ ਜਿੰਦਾ ਲਾਓ, ਇਹ ਬੋਲ ਕੇ ਬਾਹਰ ਭੱਜ ਜਾਂਦੇ ਨੇ, ਇਹਨੂੰ ਕਹੋ ਇੱਥੇ ਬਹਿ ਕੇ ਸੁਣੋ, ਫਿਰ ਕਿਵੇਂ ਪਿੱਟਦੇ ਸੀ। ਸੋ ਭਾਈ ਅਸੀਂ ਤਾਂ ਪਿੰਡਾਂ ਵਾਲੇ ਆ, ਅਸੀਂ ਤਾਂ ਜਿਹੜੀ ਗੱਲ ਸਾਨੂੰ ਤਾਂ ਜੱਚ ਗਈ ਜੱਚ ਗਈ ਬਸ। ਆਪਾਂ ਇਹਨਾਂ ਵਾਂਗੂ ਥੋੜੀ ਆ ਕਿ ਮਹਿਲਾਂ ਦੇ ਅੰਦਰੋਂ ਕੁੰਡੇ ਬੰਦ ਕਰ ਲਏ। ਜਿੱਤਣ ਤੋਂ ਬਾਅਦ ਆਪਦੇ ਮਹਿਲਾਂ ਦੇ ਅੰਦਰੋਂ ਕੁੰਡੇ ਬੰਦ ਕਰ ਲੈਂਦੇ ਸੀ ਕਿ ਲੋਕਾਂ ਨੂੰ ਨੇੜੇ ਨਾ ਲੱਗਣ ਦਿਓ। ਲੋਕਾਂ ਨੇ ਫਿਰ ਸਲਾਹ ਕਰ ਲਈ ਆਪਸ 'ਚ ਦੋ ਹਜ਼ਾਰ ਬਾਈ 'ਚ, ਉਹਨਾਂ ਮਹਿਲਾਂ ਦੇ ਬਾਹਰੋਂ ਕੁੰਡੇ ਲਾਤੇ। ਜਦੋਂ ਬਾਹਰ ਨਿਕਲਣ ਲੱਗੇ ਖੁੱਲੇ ਨਾ, ਕਹਿੰਦੇ ਕਹਿੰਦੇ ਕੀ ਹੋ ਗਿਆ, ਅੰਦਰੋਂ ਤਾਂ ਕੁੰਡਾ ਖੁੱਲ੍ਹਾ ਹੈ। ਕਿ ਜੀ ਅੰਦਰਲਾ ਤਾਂ ਖੁੱਲ੍ਹਾ ਹੈ, ਲੋਕਾਂ ਨੇ ਬਾਹਰੋਂ ਲਾਤਾ ਜੀ, ਹੁਣ ਰਹੋ ਉਹਨਾਂ ਘਰਾਂ 'ਚ ਹੀ ਰਹੋ। ਹੁਣ ਅਸੀਂ ਕਹਿੰਦੇ ਆ ਕਿ ਆਓ, ਆ ਨਵੇਂ ਮੁੰਡਿਆਂ ਨੂੰ ਬਹੁਤ ਮੌਕੇ ਮਿਲ ਰਹੇ ਨੇ, ਆ ਜਾਓ, ਆ ਜਾਓ, ਆਪਦੇ ਕੰਮ ਸ਼ੁਰੂ ਕਰੋ, ਪੰਜ ਸੱਤ ਜਾਣੇ ਰਲ ਕੇ ਕੋਈ ਵੱਡੀ ਫੈਕਟਰੀ ਲਾਓ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ, ਉਹ ਨੌਕਰੀਆਂ ਦੇਣ ਕਿਸੇ ਨੂੰ। ਇਸੇ ਕਰਕੇ ਹੁਣ ਫੈਕਟਰੀਆਂ ਆ ਰਹੀਆਂ ਨੇ। ਆ ਤੁਹਾਡੇ ਇੱਥੇ ਜਿੱਥੇ ਮੈਕਡੋਨਲਡ ਹੈ, ਇਹਦੇ ਪਿਛਲੇ ਪਾਸੇ ਸਨਾਤਨ ਟੈਕਸਟਾਈਲ ਆ ਰਹੀ ਹੈ, ਦੋ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇਸ ਇਲਾਕੇ ਦਿਆਂ ਨੂੰ। ਟਾਟਾ ਸਟੀਲ ਆ ਗਈ, ਬਰਬੀਓ ਆ ਗਈ, ਸਾਡੇ ਕੋਲੇ ਹਿੰਦੁਸਤਾਨ ਲੀਵਰ ਆ ਰਹੀ ਹੈ, ਕਿਸਾਨ ਕੈਚਅਪ ਬਣਾਉਂਦੇ ਆ, ਕਿਸਾਨ ਕੈਚਅਪ ਨਾਭੇ, ਤੇ ਟਮਾਟਰ ਕਿੱਥੋਂ ਮੰਗਾਉਂਦੇ ਆ? ਨਾਸਿਕ ਤੋਂ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਥੋਂ ਕਿਉਂ ਨਹੀਂ ਲੈਂਦੇ ਟਮਾਟਰ? ਉਹ ਕਹਿੰਦੇ ਸਾਡੀ ਕੁਆਲਿਟੀ ਹੋਰ ਹੈ। ਦਸ ਹਜ਼ਾਰ ਟਨ, ਦਸ ਹਜ਼ਾਰ ਟਨ ਇੱਕ ਸਾਲ 'ਚ ਟਮਾਟਰ ਚਾਹੀਦਾ। ਪੰਜਾਬ 'ਚੋਂ ਕਿੰਨਾ ਮਿਲਦਾ? ਕੱਲਾ ਪੰਜ ਸੌ, ਪੰਜ ਸੌ ਟਨ। ਫਿਰ ਅਸੀਂ ਯੂਨੀਵਰਸਿਟੀ ਵਾਲਿਆਂ ਨੂੰ ਬੁਲਾਇਆ, ਖੇਤੀਬਾੜੀ ਯੂਨੀਵਰਸਿਟੀ ਵਾਲਿਆਂ ਨੂੰ, ਉਹਨਾਂ ਦੇ ਨਾਲ ਬਿਠਾਇਆ ਕਿ ਇਹਨਾਂ ਤੋਂ ਪੁੱਛ ਲਓ ਕਿਹੜਾ ਬੀਜ ਹੈ। ਅਸੀਂ ਤੁਹਾਨੂੰ ਨਾ ਆਹ ਇਲਾਕੇ ਚੋਂ, ਆਹ ਤਰਖੇੜੀ ਤੋਂ ਸ਼ੁਰੂ ਹੋ ਜਾਓ, ਆਹ ਤਰਖੇੜੀ ਵਾਲੇ ਪਾਸਿਓਂ, ਉਹ ਭਾਦਸੋਂ ਅਮਲੋਹ ਦੇ ਆਲੇ ਦੁਆਲੇ ਆਹ ਪਿੰਡਾਂ ਚੋਂ ਤੁਹਾਨੂੰ ਦਸ ਹਜ਼ਾਰ ਦਾ ਦਸ ਹਜ਼ਾਰ ਟਮਾਟਰ ਇੱਥੋਂ ਲੈ ਕੇ ਦੇਵਾਂਗੇ ਤੁਹਾਨੂੰ। ਨਾਲੇ ਤੁਹਾਡਾ ਖਰਚਾ ਘਟੂਗਾ, ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ, ਤੇ ਨਾਲੇ ਕਿਸਾਨ ਨੂੰ ਐਨ ਮੈਂ ਕਿਹਾ ਪੱਕੇ ਇੱਟ ਵਰਗੇ ਪੈਸੇ ਮਿਲਣਗੇ। ਆਪੀ ਫੈਕਟਰੀ ਚੱਕੂਗੀ, ਆਪੇ ਉਹ ਜਿਹੜੇ ਆਪਦੇ ਜਿਹੜੇ ਕਿਸਾਨ ਕੈਚਅਪ ਬਣਾਉਣ ਵਾਸਤੇ ਲੈ ਜਾਣਗੇ, ਨਾਲੇ ਕੰਮ ਮਿਲੂਗਾ ਬਹੁਤ ਸਾਰਾ, ਤੇ ਨਾਲੇ ਟਿਊਬਵੈੱਲ ਬੰਦ ਹੋ ਜਾਣਗੇ। ਗੁਰੂ ਨਾਨਕ ਸਾਹਿਬ ਦੇ ਬਚਨਾਂ ਤੇ ਥੋੜਾ ਜਿਹਾ ਥੋੜਾ ਜਿਹਾ ਪੂਰੇ ਉਤਰ ਜਾਂਗੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਧਰਤੀ ਬਚਾ ਲਈਏ ਆਪਾਂ, ਪਾਣੀ ਬਚਾ ਲਈਏ, ਹਵਾ ਬਚਾ ਲਈਏ, ਇਸ ਤਰ੍ਹਾਂ ਦੇ ਪ੍ਰੋਗਰਾਮ ਲਈ ਫਿਰਦੇ ਆ ਜੀ। ਬਸ ਤੁਸੀਂ ਮੈਨੂੰ ਪ੍ਰੋਬਲਮ ਇਹ ਹੈ, ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਭਾਜਪਾ ਨਾਲ ਵੀ ਇਕੱਲੇ ਨੂੰ ਲੜਨਾ ਪੈਂਦਾ, ਸੈਂਟਰ ਸਰਕਾਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈਂਦਾ, ਇੱਥੇ ਗਵਰਨਰ ਨਾਲ ਲੜਾਈ ਲੱਗ ਜਾਂਦੀ ਹੈ, ਸੁਪਰੀਮ ਕੋਰਟ ਜਾਣਾ ਪੈਂਦਾ। ਸੋ ਮੈਂ ਚਾਹੁੰਦਾ ਜੇ ਤੁਸੀਂ ਮੈਨੂੰ ਇਸ ਵਾਰ ਤੇਰਾਂ ਆਵਾਜ਼ਾਂ ਹੋਰ ਦੇ ਦਿਓ, ਤੇਰਾਂ ਇੱਥੋਂ, ਇੱਕ ਕੁਰੂਕਸ਼ੇਤਰ ਤੋਂ, ਚਾਰ ਦਿੱਲੀ ਤੋਂ, ਦੋ ਗੁਜਰਾਤ ਤੋਂ, ਦੋ ਅਸਾਮ ਚੋਂ, ਜਦੋਂ ਉੱਥੇ ਸਾਡੇ ਸਤਾਈ ਅਠਾਈ ਹੋ ਗਏ ਤੇ ਨਾਲ ਦਸ ਜਾਣੇ ਸਾਡੇ ਕੋਲ ਪਹਿਲਾਂ ਰਾਜ ਸਭਾ 'ਚ ਨੇ, ਤੀਹ ਚਾਲੀ ਹੋ ਗਏ ਨਾ ਜਦੋਂ, ਫਿਰ ਕਿਸੇ ਦੀ ਹਿੰਮਤ ਨਹੀਂ ਕਿ ਪੰਜਾਬ ਦਾ ਇੱਕ ਗਲੀ ਵਾਲਾ ਨਵਾਂ ਪੈਸਾ ਵੀ ਸਾਡਾ ਮਾਰ ਕੇ ਦਿਖਾਉਣ ਸਾਡਾ ਹੱਕ ਜਿਹੜਾ। ਇਹ ਗੱਲ ਗੱਲ ਤੇ ਜਿਹੜੇ ਸਾਨੂੰ ਚਿੱਠੀਆਂ ਕੱਢ ਦਿੰਦੇ ਆ। ਮੈਂ ਮੈਂ ਇੱਥੇ ਹੀ ਰਹੂੰਗਾ, ਮੈਂ ਤੁਹਾਡੇ ਕੋਲੇ ਆਉਂਗਾ। ਪ੍ਰੋਗਰਾਮ ਥੱਲੇ ਵਾਲਾ ਤੁਸੀਂ ਬਣਾਉਣਾ ਹੈ, ਕਿਹੜੇ ਪਿੰਡ ਵਿੱਚ ਦੀ ਮੈਨੂੰ ਲੈ ਕੇ ਜਾਣਾ ਹੈ, ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਰੈਲੀ ਕਿਹੜੇ ਬੋਰਡ ਥੱਲੇ ਕਰਾਉਣੀ ਹੈ, ਇਹ ਕੰਮ ਤੁਸੀਂ ਕਰ ਲਿਓ। ਤਹਾਂ ਦੀ ਫਿਕਰ ਨਾ ਕਰਿਓ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ। ਇਹਨਾਂ ਨੂੰ ਮੈਂ ਤਾਂ ਵਿਧਾਨ ਸਭਾ 'ਚ ਜਿੰਦਾ ਜਿੰਦਾ ਲੈ ਗਿਆ ਸੀ, ਮੈਂ ਕਿਹਾ ਇਹਨਾਂ ਨੂੰ ਜਿੰਦਾ ਲਾਓ, ਇਹ ਬੋਲ ਕੇ ਬਾਹਰ ਭੱਜ ਜਾਂਦੇ ਨੇ, ਇਹਨੂੰ ਕਹੋ ਇੱਥੇ ਬਹਿ ਕੇ ਸੁਣੋ, ਫਿਰ ਕਿਵੇਂ ਪਿੱਟਦੇ ਸੀ। ਸੋ ਭਾਈ ਅਸੀਂ ਤਾਂ ਪਿੰਡਾਂ ਵਾਲੇ ਆ, ਅਸੀਂ ਤਾਂ ਜਿਹੜੀ ਗੱਲ ਸਾਨੂੰ ਤਾਂ ਜੱਚ ਗਈ ਜੱਚ ਗਈ, ਬਸ ਸੱਚ ਬੋਲਣਾ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ, ਕਿਉਂਕਿ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਤੇ ਅਸੀਂ ਹੈਗੇ ਹਾਂ ਪੰਜਾਬ ਨਹੀਂ, ਸਭ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਚ ਫਤਿਹਗੜ੍ਹ ਸਾਹਿਬ ਦੀ ਧਰਤੀ ਵਿੱਚ ਹੀ ਸੀ ਉਦੋਂ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਫਰੀਦਕੋਟ। ਪੰਜਾਬ ਨਹੀਂ, ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ। ਉਸ ਤੋਂ ਬਾਅਦ ਅੱਜ ਇੱਕ ਸੌ ਸਤਾਰਾਂ ਚੋਂ ਬਾਨਵੇਂ ਨੇ। ਪੱਤਰਕਾਰ ਮੈਨੂੰ ਪੁੱਛਣ ਲੱਗ ਜਾਂਦੇ ਆ, ਕਹਿੰਦੇ ਜੀ ਉਧਰ ਜਦੋਂ ਜਾਣਾ ਗੁਜਰਾਤ ਕਨੀ, ਆਪਨੇ ਦਿੱਲੀ ਔਰ ਪੰਜਾਬ ਮੇਂ ਮੋਦੀ ਕੀ ਆਂਧੀ ਕੋ ਕੈਸੇ ਰੋਕਾ? ਮੈਂ ਕਿਹਾ ਇਹ ਕਿਹੜੀ ਵੱਡੀ ਗੱਲ ਹੈ। कहते नहीं फिर भी बताइए कि कैसे रोका, पूरे देश में लहर थी, आंधी थी, पंजाब और दिल्ली ने कैसे रोक दिया? ਮੈਂ ਕਿਹਾ ਜੀ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਕਾ ਫੂਲ। ਮੈਂ ਕਿਹਾ ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ? ਉਹ ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕਰਦਾ ਹੁੰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ, ਕਮਲ ਉੱਗੇ ਹੀ ਨਹੀਂ, ਕਮਲ ਉੱਗੇ ਹੀ ਨਹੀਂ। ਦੋ ਸੀ ਉਹ ਐਤਕੀ ਸਾਫ਼ ਹੋ ਜਾਣਗੇ, ਦੋ ਸੀ ਬਸ, ਉਹ ਇੱਕ ਤਾਂ ਸਨੀ ਦਿਓਲ ਨੇ ਸਾਫ਼ ਕਰਤਾ। ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ, ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ ਰਹਿੰਦਾ, ਗੁਰਦਾਸਪੁਰ 'ਚ ਕੋਈ ਨਲਕਾ ਲਵਾਇਆ ਨਹੀਂ।
ਭਾਈ ਐ ਨਹੀਂ ਚੱਲਦਾ ਹੁੰਦਾ ਕੰਮ, ਇਹਦੇ ਵਾਸਤੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ, ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ। ਇਹ ਕੋਈ ਨੌ ਤੋਂ ਪੰਜ ਵਾਲੀ ਜੌਬ ਨਹੀਂ ਹੈਗੀ ਵੀ ਨੌ ਵਜੇ ਦਫ਼ਤਰ ਜਾਓ, ਪੰਜ ਵਜੇ ਆ ਜਾਓ। ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ, ਮੇਰਾ ਪੁੱਤ ਬਿਮਾਰ ਪਿਆ, ਮੈਨੂੰ ਹਸਪਤਾਲ 'ਚ ਕੋਈ ਮੇਰਾ ਇਲਾਜ ਕਰੋ। ਕੀ ਪਤਾ ਕਦੋਂ ਪੁੰਨ ਖੱਟਿਆ, ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ। ਪਰਮਾਤਮਾ ਕਈ ਵਾਰੀ ਕਿਸੇ ਬੰਦੇ ਤੋਂ ਇਹੋ ਜਿਹਾ ਕੁਝ ਕਰਵਾ ਲੈਂਦਾ ਕਿ ਉਹ ਬੰਦੇ ਨੂੰ ਪ੍ਰਧਾਨਗੀਆਂ ਪ੍ਰਧੂਨਗੀਆਂ ਪੈਸਾ ਪੂਸਾ ਸਭ ਥੱਲੇ ਲੱਗਣ ਲੱਗ ਜਾਂਦਾ। ਮੈਂ ਉਹਨਾਂ ਕਿਸਮਤ ਵਾਲਿਆਂ ਚੋਂ, ਪਰਮਾਤਮਾ ਨੇ ਮੈਥੋਂ ਇੱਕ ਇਹੋ ਜਿਹਾ ਕੰਮ ਕਰਵਾ ਲਿਆ ਜਿਹੜਾ ਕਿ ਸਤਾਈ ਦਸੰਬਰ ਨੂੰ ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਨੂੰ, ਸਤਾਈ ਦਸੰਬਰ ਨੂੰ, ਤੇ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਸੀ, ਛੱਬੀ ਤਰੀਕ ਨੂੰ ਮੈਂ ਬੇਨਤੀ ਕੀਤੀ, ਮੈਡਮ ਸੁਮਿਤਰਾ ਮਹਾਜਨ ਸਪੀਕਰ ਸੀ, ਕਿ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਪਾਰਲੀਮੈਂਟ 'ਚੋਂ ਸ਼ਰਧਾਂਜਲੀ ਦਿਓ। ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਗਈ। ਮੈਂ ਕਿਹਾ ਇਹ ਤਾਂ ਮਾੜੀ ਗੱਲ ਹੈ, ਫਿਰ ਪਹਿਲਾਂ ਕਿਉਂ ਨਹੀਂ ਦਿੱਤੀ, ਹੁਣ ਦਿਓ। ਕਹਿੰਦੇ ਓਕੇ, ਮੈਂ ਐਸਾ ਕਰਤੀ ਹੂੰ, ਮੁਝੇ ਡਿਟੇਲ ਦਿਓ ਸਾਰੀ। ਮੈਂ ਲਿਖ ਕੇ ਦੇਤਾ ਸਤਾਰਾਂ ਸੌ ਪੰਜ ਈਸਵੀ ਨੂੰ ਪੰਜ ਸਾਲ ਤੇ ਸੱਤ ਸਾਲ ਦੀ ਉਮਰ ਦੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਨੇ ਨੀਹਾਂ ਚਿਣਵਾਤਾ ਸੀ। ਇਹ ਮੈਂ ਲਿਖਤਾ ਤੇ ਨਾਲੇ ਮੈਂ ਮੈਡਮ ਨੂੰ ਦੱਸਤਾ, ਮੈਂ ਕਿਹਾ ਜਦੋਂ ਚਿਣਨ ਲੱਗੇ, ਜਦੋਂ ਚਿਣਨ ਲੱਗੇ ਤਾਂ ਜਦੋਂ ਗੋਡੇ ਆਏ, ਉਹਨੇ ਇੱਟ ਨਹੀਂ ਚਲਾਈ, ਉਹਨੇ ਚਾਰੇ ਗੋਡੇ ਛਲਵਾਏ ਸੀਗੇ। ਤੇ ਨਾਲੇ ਜਦੋਂ ਕੰਧ ਤਾਹਾਂ ਆਉਣ ਲੱਗੀ ਤਾਂ ਵੱਡੇ ਸਾਹਿਬਜ਼ਾਦੇ ਅੱਖਾਂ 'ਚੋਂ ਥੋੜਾ ਪਾਣੀ ਆ ਗਿਆ, ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰਦੇ ਹੋ? ਤਾਂ ਵੱਡੇ ਸਾਹਿਬਜ਼ਾਦਿਆਂ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ, ਮੈਂ ਮੌਤ ਤੋਂ ਨਹੀਂ ਡਰਦਾ, ਮੈਨੂੰ ਤੇਰੇ ਵੱਲ ਦੇਖ ਕੇ ਥੋੜਾ ਜਿਹਾ ਮੈਂ ਇਮੋਸ਼ਨਲ ਆ ਕਿ ਤੂੰ ਆਇਆ ਤਾਂ ਧਰਤੀ ਤੇ ਮੇਰੇ ਤੋਂ ਬਾਅਦ ਸੀ, ਜਾਏਗਾ ਮੈਥੋਂ ਪਹਿਲਾਂ, ਕਿਉਂਕਿ ਕੱਦ ਛੋਟਾ ਸੀ, ਗਲ ਤੱਕ ਜਿਹੜੀ ਕੰਧ ਹੈ ਉਹ ਪਹਿਲਾਂ ਪਹੁੰਚਣੀ ਸੀ। ਮੈਂ ਉਹ ਕਹਿੰਦੇ ਇੱਕ ਆਂਧਰਾ ਪ੍ਰਦੇਸ਼ ਦੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ, ਕਹਿੰਦੇ ਤਿੰਨ ਦਿਨ ਹੋ ਗਏ ਚੱਲਣ ਨਹੀਂ ਦਿੰਦੇ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਰੋਕ ਲੂੰਗਾ, ਮੈਂ ਆਪ ਹੀ ਰੋਕ ਲੂੰਗਾ, ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਸ਼ਰਧਾਂਜਲੀ ਦੇ ਦਿਓ ਬਸ ਕਿਹੜਾ ਰਿਕਾਰਡ ਤੇ। ਮੈਂ ਉਹਨਾਂ ਕੋਲੇ ਗਿਆ ਅਗਲੇ ਦਿਨ ਸਵੇਰੇ ਹੀ, ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦੇ ਦੂੰਗਾ, ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਹੈ। ਉਹ ਕਹਿੰਦੇ ਠੀਕ ਹੈ। ਉਹਨਾਂ ਨੂੰ ਮੈਂ ਰੋਕ ਲਿਆ। ਮੈਨੂੰ ਇੰਨੀ ਖੁਸ਼ੀ ਹੋਈ, ਸਕੂਨ ਮਿਲਦਾ। ਮੈਂ ਤਾਂ ਕਹਿਣਾ ਕੱਲ ਨੂੰ ਚੱਕਦਾ ਰੱਬ ਅੱਜ ਚੱਕ ਲੇ, ਕਿ ਜਦੋਂ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਰਿਕਾਰਡ ਤੇ, ਪਹਿਲੀ ਵਾਰ ਰਿਕਾਰਡ ਤੇ, ਸਤਿ ਸ੍ਰੀ ਅਕਾਲ, ਰਿਕਾਰਡ ਤੇ। ਮੈਂ ਤੁਹਾਨੂੰ ਦੱਸ ਦਿੰਦਾ ਰਿਕਾਰਡ ਕੀ ਹੁੰਦਾ। ਰਿਕਾਰਡ ਤੇ ਮਤਲਬ ਅੱਜ ਹੁਣ ਤੋਂ ਬਾਅਦ ਭਾਵੇਂ ਕੋਈ ਅੱਜ ਤੋਂ ਚਾਰ ਸੌ ਸਾਲ ਬਾਅਦ, ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਜਦੋਂ ਸਤਾਈ ਦਸੰਬਰ ਆਊਗੀ ਤੇ ਦੇਸ਼ ਦੀ ਪਾਰਲੀਮੈਂਟ ਚੱਲੂਗੀ ਤਾਂ ਗਿਆਰਾਂ ਵਜੇ ਸਭ ਤੋਂ ਪਹਿਲਾਂ ਸ਼ਰਧਾਂਜਲੀ ਦੇ ਕੇ ਹੀ ਸ਼ੁਰੂ ਹੋਊਗੀ। ਉਹ ਰਿਕਾਰਡ ਤੇ ਆ ਗਈ ਚੀਜ਼, ਰਿਕਾਰਡ ਤੇ ਲਿਆਉਣਾ ਬਹੁਤ ਔਖਾ ਹੈ। ਇਹ ਆ ਜਿਹੜੇ ਪੰਥ ਦੇ ਮਾਲਕ ਬਣੇ ਫਿਰਦੇ ਆ, ਇਹ ਕਿੰਨੀ ਵਾਰੀ ਗਏ ਉੱਥੇ, ਕਦੇ ਅਰਜੀ ਵੀ ਨਹੀਂ ਦਿੱਤੀ, ਯਾਦ ਵੀ ਨਹੀਂ। ਉਹ ਅਗਲੀ ਨੂੰ ਗਾਹਾਂ ਅਠਾਈ ਦਸੰਬਰ ਨੂੰ ਸੁਖਦੇਵ ਸਿੰਘ ਢੀਂਡਸਾ ਚੱਕੀ ਫਿਰੇ ਰਾਜਪੁਰੇ ਕਿਧਰ ਰਾਜ ਸਭਾ 'ਚ ਸਪੀਕਰ ਕੋਲ ਕਹਿੰਦੇ ਸ਼ਰਧਾਂਜਲੀ। ਉਹ ਕਹਿੰਦੇ ਕੱਲ ਸੀ ਤਾਂ ਕੱਲ ਕਰਤੀ ਲੋਕ ਸਭਾ 'ਚ। ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ ਇਹ, ਕਦੇ ਸੋਚਿਆ ਹੀ ਨਹੀਂ ਇਹਨਾਂ ਨੇ। ਸੋ ਆਓ ਆਪਾਂ ਆਪਾਂ ਝਾੜੂ, ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ ਹੈ, ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਪੰਜ ਵਜੇ ਵੀ ਕਿੱਥੇ ਜੇ ਪਿਆ। ਤੇ ਤੁਸੀਂ ਬੜੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਆਥਣੇ ਜੇ ਵੀ ਭਾਲ ਲੈਂਦੀ ਆ ਵੀ ਕਿੱਥੇ ਜੇ ਪਿਆ। ਕਰਦਾ ਆਥਣੇ ਵੀ ਸਫਾਈ ਹੋਈ ਹੈ, ਉਦੋਂ ਦਿਮਾਗ ਦੀ ਸਫਾਈ ਕਰਦਾ ਬਸ ਹੈ। ਸੋ ਇਸ ਝਾੜੂ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ, ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਸੋ ਤੁਹਾਡਾ ਜਿਹੜਾ ਪਿਆਰ ਹੈ ਇਹ ਇਹ ਮੈਂ ਦੱਸੂਗਾ ਕੇਜਰੀਵਾਲ ਸਾਹਿਬ ਨੂੰ, ਕਿਉਂਕਿ ਹਰ ਰੋਜ਼ ਉਹਨਾਂ ਦੇ ਪਰਿਵਾਰ ਚੋਂ ਕੋਈ ਨਾ ਕੋਈ ਜਾਂਦਾ ਮਿਲਣ, ਜਾਂ ਫਿਰ ਵਕੀਲ ਜਾਂਦਾ ਹਫ਼ਤੇ 'ਚ ਦੋ ਵਾਰੀ, ਉਹ ਮੈਨੂੰ ਪੁੱਛਦੇ ਹੁੰਦੇ ਨੇ, ਮੈਂ ਸੁਨੇਹਾ ਦਿੰਦਾ। ਉਹ ਮੈਨੂੰ ਪੁੱਛਣਗੇ ਕਿ ਸ਼ੁਰੂ ਕਰ ਲਿਆ ਪ੍ਰਚਾਰ ਦਾ ਕੰਮ? ਮੈਂ ਕਹੂੰਗਾ ਹਾਂਜੀ। ਤੇ ਪੁੱਛਣਗੇ ਕਿੱਥੋਂ ਕੀਤਾ? ਮੈਂ ਕਹੂੰਗਾ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਕੀਤਾ, ਆਸ਼ੀਰਵਾਦ ਲੈ ਕੇ ਸ਼ਹੀਦਾਂ ਤੋਂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ ਉੱਚੀ ਕਰ ਦਿਓ, ਸ਼ਹੀਦਾਂ ਦੀ ਆਤਮਾ ਨੂੰ ਸਕੂਨ ਮਿਲ ਜੂ ਕਿ ਹੈਗੇ ਨੇ ਹਜੇ ਵੀ ਸਾਡੇ ਇਨਕਲਾਬ ਵਾਲੇ ਦੀਵੇ ਬਾਲੀ ਬੈਠੇ ਨੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। लोगों को अक्सर कहते सुना है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਤੁਹਾਡੇ ਨਾਲ ਖੜਾਂਗੇ ਇੰਨੇ ਪਿਆਰ ਸਤਿਕਾਰ ਨਾਲ। ਖਰਾਬ ਮੌਸਮ ਦੇ ਬਾਵਜੂਦ ਤੁਸੀਂ ਸਾਨੂੰ ਸੁਣਿਆ, ਗੜੇ ਮਾਰੀ ਦੇ ਵਿੱਚ ਵੀ ਖੜ ਕੇ ਤੁਸੀਂ ਸਾਨੂੰ ਪਿਆਰ ਸਤਿਕਾਰ ਦਿੱਤਾ, ਮੈਂ ਤੁਹਾਡਾ ਧੰਨਵਾਦ ਕਰਦਾ। ਜੀਪੀ ਸਿੰਘ ਜੀ ਸਾਡੇ ਕੈਂਡੀਡੇਟ ਨੇ, ਜਦੋਂ ਕਾਗਜ਼ ਭਰਤੇ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਣਾ ਚੋਣ ਜਿਹੜਾ ਆਪਣਾ ਬਟਨ ਕਿੰਨਵੇਂ ਨੰਬਰ ਤੇ ਹੈ, ਉਹ ਤੁਹਾਨੂੰ ਬਾਅਦ ਚ ਦੱਸ ਦਾਂਗੇ। ਫਿਰ ਦੁਬਾਰੇ ਆਉਂਗਾ, ਅੱਜ ਵੀ ਮੈਂ ਹੁਣ ਜਾਣਾ ਹੈ, ਰੋਡ ਸ਼ੋਅ ਹੈ ਰਾਜਪੁਰੇ ਦੇ ਵਿੱਚ, ਤੋਂ ਜਾਵਾਂਗੇ, ਜਿੱਥੇ ਵੀ ਡਿਊਟੀ ਲੱਗੂ ਜਾਵਾਂਗੇ। ਬਸ ਤੁਹਾਡੇ ਵੱਲੋਂ ਅੱਜ ਮੈਨੂੰ ਬੋਹਣੀ ਚੰਗੀ ਹੋ ਗਈ। ਉਹ ਕਹਿੰਦੇ ਪਹਿਲੇ ਓਵਰ 'ਚ ਹੀ ਪਤਾ ਲੱਗ ਜਾਂਦਾ ਵੀ ਪਿੱਚ ਤੇ ਰਨ ਕਿੰਨੇ ਕੁ ਬਣਨਗੇ। ਸੋ ਅੱਜ ਲੱਗ ਗਿਆ ਪਤਾ ਕਿ ਭਾਈ ਇਹ ਤਾਂ ਤੇਰਾਂ ਜ਼ੀਰੋ ਹੋਊਗਾ। ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ, ਤੁਸੀਂ ਕਹੋਗੇ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਪੰਜਾਬ ਬਣੂਗਾ ਹੀਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਸਰਦਾਰ ਭਗਵੰਤ ਸਿੰਘ ਮਾਨ। ਸਾਥੀਓ, ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਸ਼੍ਰੀ ਸਾਹਿਬ ਨਾਲ ਸਨਮਾਨ ਕੀਤਾ ਜਾ ਰਿਹਾ। ਸਾਰੀ ਸੰਗਤ ਜਿਹੜੀ ਇਸ ਵਰਦੇ ਮੀਂਹ ਦੇ ਵਿੱਚ ਵੀ, ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਰੇ ਐਮਐਲਏ ਸਾਹਿਬਾਨ ਤੇ ਵਿਸ਼ੇਸ਼ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਡੇ ਸਾਰੇ ਵਲੰਟੀਅਰ ਸਾਹਿਬਾਨ, ਜਿਨ੍ਹਾਂ ਨੇ ਵਰਦੇ ਮੀਂਹ ਦੇ ਵਿੱਚ ਵੀ ਸਾਥ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਰੰਗ ਦੇ ਬਸੰਤੀ ਚੋਲਾ।